ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ ਪੰਜਵਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਕਰ ਦਿਓ ਜੀ। ਬਹੁਤ ਮਾੜੀ ਗੱਲ ਹੋਈ ਚਾਚੀ, ਚਾਚਾ ਤਾਂ ਸਾਡਾ ਐਡਾ ਸਾਊ ਬੰਦਾ, ਨਾਲੇ ਤੁਹਾਡੇ ਘਰੇ ਖਾੜਕੂ ਕਿੱਥੋਂ ਆ ਗਏ? ਇਹ ਤਾਂ ਮੈਨੂੰ ਕਿਸੇ ਦੀ ਸਾਜ਼ਿਸ਼ ਲੱਗਦੀ ਆ। ਮੈਂ ਤਾਂ ਚਾਚੀ 3-4 ਦਿਨਾਂ ਬਾਅਦ ਅੱਜ ਆਇਆ ਸੀ ਪਿੰਡ, ਮੈਨੂੰ ਤਾਂ ਤੇਰੀ ਭੈਣ ਨੇ ਦੱਸਿਆ। ਬੱਗੇ ਦੀਆਂ ਗੱਲਾਂ ਤੋਂ ਨਸੀਬ ਨੂੰ ਪਤਾ ਲੱਗਿਆ ਕਿ ਜੀਤ ਕੇ ਰੋੜਾ ਇਹਨੇ ਵੀ ਨਹੀਂ ਮਾਰਿਆ। ਬੱਗਾ ਹਮਦਰਦੀ ਕਰਦਿਆਂ ਬੋਲਿਆ, ਹੁਣ ਫੇਰ ਚਾਚੀ, ਚਾਚੀ ਨੂੰ ਛੁਡਵਾਉਣ ਦੀ ਗੱਲ ਕਿੱਥੋਂ ਤੱਕ ਅੱਪੜੀ? ਕੱਲ ਨੂੰ ਤੇਰੇ ਤਾਏ ਵਰਗੇ ਪਿੰਡ ਦੀ ਪੰਚਾਇਤ ਦੇ ਨੰਬਰਦਾਰ ਹੋਣੀ ਥਾਣੇ ਜਾਣਗੇ, ਪਤਾ ਨਹੀਂ ਕੀ ਬਣੂਗਾ। ਅੱਜ ਵੀ ਗਏ ਸੀ ਕੁਝ ਬੰਦੇ, ਪਰ ਕਿਸੇ ਨੇ ਗੱਲ ਰਾਹ ਨਹੀਂ ਪਾਈ। ਨਸੀਬ ਨੇ ਹੌਕਾ ਲੈਂਦਿਆਂ ਕਿਹਾ। ਨਸੀਬ ਨੂੰ ਜੀਤ ਦੁਆਰਾ ਦਿੱਤੀ ਧਮਕੀ ਤੋਂ ਡਰ ਲੱਗ ਰਿਹਾ ਸੀ ਕਿ ਕਿਤੇ ਸੰਤੋਖ ਦਾ ਮੁਕਾਬਲਾ ਬਣਾ ਕੇ ਮਾਰ ਹੀ ਨਾ ਦਿੱਤਾ ਜਾਵੇ। ਨਹੀਂ ਨਹੀਂ, ਮੈਂ ਆਪਣੇ ਸੰਤੋਖ ਨਾਲ ਇਹ ਕੁਝ ਨਹੀਂ ਹੋਣ ਦੇਣਾ। ਰੱਬਾ ਕਿਹੜਾ ਵੈਰ ਕੱਢਿਆ, ਅੱਗੇ ਦੁੱਖ ਘੱਟ ਸੀ ਜਿਹੜਾ ਆਹ ਮੇਰੇ ਮੂਹਰੇ ਲਿਆ ਦਿੱਤਾ। ਚਾਚੀ ਧਨਕੁਰ ਆਪਣੇ ਘਰੋਂ ਰੋਟੀ ਬਣਾ ਕੇ ਲਿਆਈ। ਨਸੀਬ ਦਾ ਉੱਕਾ ਹੀ ਦਿਲ ਨਹੀਂ ਸੀ ਕਰਦਾ ਰੋਟੀ ਖਾਣ ਨੂੰ, ਪਰ ਚਾਚੀ ਨੇ ਕਿਹਾ ਕਿ ਆਹ ਢਿੱਡ 'ਚ ਪਲ ਰਹੀ ਬੱਚੇ ਦਾ ਖਿਆਲ ਰੱਖ, ਇਹਦਾ ਕੀ ਦੋਸ਼ ਆ? ਨਸੀਬ, ਚਾਚੀ ਤੂੰ ਹੀ ਵੇਖ ਲਾ, ਤੇਰੀ ਨਿਗਾਹ 'ਚ ਜੇ ਕੋਈ ਥਾਣੇਦਾਰ ਆ, ਆਪਾਂ ਤਿੰਨੇ ਕਿੱਲੇ ਵੇਚ ਦਾਂਗੇ, ਮੇਰਾ ਸੰਤੋਖ ਘਰੇ ਆ ਜੇ ਬਸ। ਚਾਚੀ, ਕੋਈ ਨਾ ਪੁੱਤ, ਸੰਤੋਖ ਆ ਜਾਊਗਾ ਤੇ ਇਉਂ ਦਿਲ ਨਾ ਹਾਰ, ਚੱਲ ਰੋਟੀ ਖਾ ਲੈ। ਨਸੀਬ ਨੇ ਕੋਲ ਬੈਠੇ ਝਾਕਦੇ ਦੋਵਾਂ ਜੇਠਾਂ ਵੱਲ ਵੇਖਿਆ ਤੇ ਤਰਸ ਜਿਹਾ ਆਇਆ। ਥੋੜਾ ਹੌਸਲਾ ਫੜ ਬੋਲੀ, ਭਾਈ ਚਲੋ ਤੁਸੀਂ ਤਾਂ ਮੰਜੇ ਤੇ ਬੈਠ ਜਾਓ, ਚਲੋ ਆਪਾਂ ਰੋਟੀ ਖਾਈਏ। ਬਲਵੀਰ, ਨਸੀਬ ਕੁਰੇ ਪਹਿਲਾਂ ਤੂੰ ਖਾ। ਨਸੀਬ ਨੇ ਥਾਲ 'ਚ ਰੋਟੀਆਂ ਧਰ ਦੋਹਾਂ ਨੂੰ ਫੜਾਈਆਂ, ਪਰ ਜਿੰਨਾ ਚਿਰ ਨਸੀਬ ਨੇ ਬੁਰਕੀ ਆਪਣੇ ਮੂੰਹ ਵਿੱਚ ਨਾ ਪਾਈ, ਦੋਹਾਂ ਨੇ ਟੁੱਕ ਨਹੀਂ ਸੀ ਤੋੜਿਆ। ਨਸੀਬ ਬੋਲੇ, ਆਪਣੇ ਘਰ ਦਾ ਇੰਨਾ ਥਵਾਕ ਆ, ਤੁਸੀਂ ਫਿਕਰ ਨਾ ਕਰੋ, ਨਸੀਬ ਕੌਰ ਆਪ ਛੁਡਵਾਊ ਸੰਤੋਖ ਨੂੰ। ਨਸੀਬ ਕੌਰ ਦੇ ਚੇਤੇ ਚਰਨਾ ਆਇਆ ਕਿ ਚਰਨਾ ਵੀ ਉਹਦੀ ਮਦਦ ਕਰ ਸਕਦਾ, ਪਰ ਉਹ ਕਿੱਥੇ ਹੋਊਗਾ? ਚਰਨਾ ਬਨਾਰਸ ਗਿਆ ਤੇ ਬਹੁਤ ਹੀ ਮੁਸ਼ਕਿਲ ਨਾਲ ਉਹਨੂੰ ਬਾਬਾ ਮਿਲਿਆ। ਗੰਗਾ ਇਸ਼ਨਾਨ ਕਰ ਕਥਾ ਸੁਣ ਬੈਠੇ। ਕਥਾ ਖਤਮ ਹੋਈ ਤਾਂ ਚਿੜੀ ਵਾਲੇ ਬਾਬੇ ਨੇ ਪੁੱਛਿਆ ਕਿ ਕਿਵੇਂ ਇੰਨਾ ਡਰਿਆ ਹੋਇਆ ਜਾ ਬੈਠਾ, ਨਾਲੇ ਤੂੰ ਇੱਥੇ ਕਿਵੇਂ? ਚਰਨ, ਬਸ ਬਾਬਾ ਜੀ ਅਸ਼ੀਰਵਾਦ ਲੈਣ ਆਇਆ, ਜਿਸ ਰਾਹੇ ਮੈਂ ਪੈਣ ਲੱਗਿਆ ਉਹਦੇ ਲਈ ਬਲ ਮਿਲੇ ਮੈਨੂੰ। ਥਾਣੇ ਵਿੱਚ ਕਈ ਪੰਚਾਇਤ ਤੇ ਹੋਰ ਮੋਤਬਰ ਬੰਦੇ ਖਾਲੀ ਹੱਥ ਵਾਪਸ ਆ ਗਏ। ਤਰਕਾਲਾਂ ਦਾ ਵੇਲਾ ਸੀ, ਸੂਰਜ ਛਿਪ ਚੁੱਕਾ ਸੀ ਤੇ ਹਨੇਰੀ ਰਾਤ ਬਗਿਆੜ ਵਾਂਗੂ ਮੂੰਹ ਅੱਡੀ ਸਾਹਮਣੇ ਖੜੀ ਸੀ। ਨਸੀਬ ਨੇ ਲੰਬਾ ਹੌਂਕਾ ਭਰਦੇ ਆਪਣੀ ਜੇਠ ਬਲਵੀਰੇ ਨੂੰ ਕਿਹਾ, ਭਾਈ ਜੀ ਕੀ ਬਣੂ ਹੁਣ, ਆਪਾਂ ਕੀ ਕਰਾਂਗੇ? ਮੈਨੂੰ ਤਾਂ ਆਪਣੀ ਕਿਸਮਤ ਹਾਰਦੀ ਨਜ਼ਰ ਆਉਂਦੀ ਹੈ।
ਉਦੋਂ ਹੀ ਬੱਗੇ ਨੇ ਆਵਾਜ਼ ਮਾਰੀ, ਤਾਇਆ ਘਰੇ ਹੀ ਹੋ? ਨੈਬਾ, ਆ ਜਾ ਸ਼ੇਰਾ, ਘਰੇ ਹੀ ਆ। ਬੱਗਾ, ਮਿਲੀ ਕੋਈ ਖਬਰ ਚਾਚੇ ਸੰਤੋਖ ਦੀ? ਨੈਬੇ ਨੇ ਨਾਂਹ ਵਿੱਚ ਸਿਰ ਹਿਲਾਇਆ। ਬੱਗੇ ਨੇ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ ਕਿ ਮੈਂ ਜਾ ਕੇ ਆਇਆ ਅੱਜ ਰਾਣੋ ਕੇ ਪਿੰਡ, ਸਾਰੀ ਗੱਲ ਦੱਸੀ ਤਾਂ ਉਹ ਸਾਰੇ ਬਹੁਤ ਪਰੇਸ਼ਾਨ ਹੋਏ। ਉਹਨਾਂ ਦੀ ਅਗਾਂਹੋਂ ਰਿਸ਼ਤੇਦਾਰੀ 'ਚ ਇੱਕ ਥਾਣੇਦਾਰ ਲੱਗਿਆ ਹੋਇਆ ਏ। ਰਾਣੋ ਦੇ ਘਰ ਵਾਲਾ ਤੇ ਸਹੁਰਾ ਆਪਣੇ ਥਾਣੇਦਾਰ ਰਿਸ਼ਤੇ ਕੋਲ ਮੇਰੇ ਹੁੰਦਿਆਂ ਹੀ ਤੁਰ ਗਏ ਸੀ। ਮੈਂ ਵਾਪਸ ਪਿੰਡ ਮੁੜ ਆਇਆ। ਨਸੀਬ ਨੂੰ ਬੱਗੇ ਦੀਆਂ ਗੱਲਾਂ ਤੇ ਇੱਕ ਆਸ ਦੀ ਕਿਰਨ ਵਿਖਾਈ ਦੇਣ ਲੱਗੀ। ਨਸੀਬ ਨੇ ਬਲਬੀਰੇ ਨੂੰ ਕਿਹਾ ਕਿ ਸਵੇਰੇ ਭਾਈ ਜੀ ਦੇ ਪਹਿਲੇ ਵਾਕ ਨਾਲ ਹੀ ਉੱਠ ਰਾਣੋ ਦੇ ਸਹੁਰੇ ਜਾ ਆਇਓ। ਹੋ ਸਕਦਾ ਉਹਨਾਂ ਦੇ ਰਿਸ਼ਤੇਦਾਰਾਂ ਤੋਂ ਸੰਤੋਖ ਦੀ ਕੋਈ ਸੂਹ ਮਿਲ ਗਈ ਹੋਵੇ। ਦੂਜੇ ਪਾਸੇ ਜੀਤ ਤੇ ਉਹਦੇ ਭਤੀਜੇ ਸੁਖਦੇਵ ਨੇ ਪੁਲਿਸ ਨੇ ਫੜੇ ਬੰਦਿਆਂ ਦੇ ਘਰ ਵਾਲਿਆਂ ਤੋਂ ਉਹਨਾਂ ਨੂੰ ਛੁਡਵਾਉਣ ਵਾਸਤੇ ਪੈਸੇ ਲੈਣੇ ਸ਼ੁਰੂ ਕਰ ਦਿੱਤੇ ਸੀ। ਪੁਲਿਸ ਦੇ ਤਸ਼ੱਦਦ ਬਾਰੇ ਜੀਤ ਉਹਨਾਂ ਨੂੰ ਦੱਸਦਾ ਤੇ ਲੋਕ ਡਰ ਜਾਂਦੇ। 10-12 ਘਰਾਂ ਦੇ ਜਿਨ੍ਹਾਂ ਬੰਦਿਆਂ ਨੂੰ ਫੜਿਆ ਸੀ, ਉਹ ਸ਼ਰੀਫ ਘਰਾਂ ਤੋਂ ਸਨ। ਜੀਤ ਦੀਆਂ ਗੱਲਾਂ ਵਿੱਚ ਆ ਕਈਆਂ ਨੇ ਤਾਂ ਆਪਣੀ ਪੈਲੀ ਹੀ ਵੇਚ ਦਿੱਤੀ ਸੀ। ਇਸੇ ਤਰ੍ਹਾਂ ਜੀਤ ਨੇ ਆਪਣੀ ਗਵਾਂਢਣ ਚਰਨੇ ਦੀ ਭਰਜਾਈ ਸ਼ਿੰਦੋ ਨੂੰ ਨਸੀਬ ਲਈ ਮੋਹਰਾ ਬਣਾਇਆ। ਜੀਤ ਨੇ ਸ਼ਿੰਦੋ ਨੂੰ ਕਿਹਾ ਕਿ ਤੂੰ ਨਸੀਬ ਕੋਲ ਜਾ ਤੇ ਬੋਲ, ਜੀਤ ਹੀ ਤੇਰੇ ਸੰਤੋਖ ਨੂੰ ਛੁਡਵਾਉਣ ਵਿੱਚ ਮਦਦ ਕਰੇਗਾ ਜੇ ਉਹ ਆਪਣੇ 3 ਕਿੱਲੇ ਮੇਰੇ ਬੈਅ ਕਰ ਦੇਵੇ। ਸ਼ਿੰਦੋ, ਇਹਦੇ ਵਿੱਚ ਮੈਨੂੰ ਕੀ ਫਾਇਦਾ? ਜੀਤ ਹੱਸਦਿਆਂ ਬੋਲਿਆ, ਜੀਤ ਤੁਰੀ ਜਾਂਦੀ ਜਨਾਨੀ ਦੀ ਤੋਰ ਵੇਖ ਦੱਸ ਦਿੰਦਾ ਵੀ ਕਿੱਥੇ ਜੇ ਖੜੀ ਆ, ਨਾਲੇ ਭਰਜਾਈ ਤੇਰੇ ਤਾਂ ਮੈਂ ਅੰਗ ਅੰਗ ਤੋਂ ਵਾਕਿਫ ਆਂ। ਸ਼ਿੰਦੋ, ਅੰਗ ਅੰਗ ਤੋਂ ਨਹੀਂ ਲਿਆ ਜਾਣਾ, ਰਗ ਰਗ ਤੋਂ ਹੁੰਦਾ। ਜੀਤ, ਆਹੋ ਉਵੇਂ ਲਾ ਲਾ ਤੂੰ। ਭਰਜਾਈ, ਚਰਨੇ ਵਾਲੀ ਜ਼ਮੀਨ ਮੈਂ ਕਿਵੇਂ ਨਾ ਕਿਵੇਂ ਤੇਰੇ ਨਾਂ ਲਵਾ ਦੂੰ, ਬਸ ਕੇਰਾਂ ਤੂੰ ਨਸੀਬ ਵਾਲਾ ਬੇਰ ਮੇਰੀ ਝੋਲੀ ਪਾ ਦੇ। ਸ਼ਿੰਦੋ ਹੱਸ ਪਈ ਤੇ ਜੀਤ ਨਾਲ ਵਾਅਦਾ ਕਰ ਆਪਣੇ ਘਰ ਆ ਗਈ। ਐਨੇ ਨੂੰ ਸੁਖਦੇਵ ਜੀਤ ਕੋਲ ਆਇਆ ਤੇ ਜੀਤ ਨੇ ਆਉਣ ਸਾਰ ਦਾਰੂ ਦੀ ਬੋਤਲ ਖੋਲ੍ਹੀ। ਦੋਵੇਂ ਪੈਗ ਲਾਉਣ ਲੱਗੇ ਤਾਂ ਸੁਖਦੇਵ ਬੋਲਿਆ, ਚਾਚਾ ਹੁਣ ਸੰਤੋਖ ਨੂੰ ਛੱਡਣ ਦੀਆਂ ਸਿਫਾਰਸ਼ਾਂ ਬਹੁਤ ਆਉਣ ਲੱਗ ਪਈਆਂ, ਜੇ ਕਰਨਾ ਭੰਨ ਘੜ ਤਾਂ ਕਰ। ਮੇਰਾ ਥਾਣੇਦਾਰ ਇਸ ਕੇਸ ਨੂੰ ਛੇਤੀ ਨਿਬੇੜਨ ਬਾਰੇ ਜ਼ੋਰ ਪਾਈ ਜਾਂਦਾ। ਜੀਤ ਨੇ ਕਿਹਾ ਕਿ ਮੈਂ ਕਰਦਾ ਕੋਈ ਭੰਨ ਘੜ। ਇੱਕ ਮਹੀਨਾ ਚਰਨਾ ਬਨਾਰਸ ਰਿਹਾ। ਉਸ ਨੂੰ ਉੱਥੇ ਹੋਰ ਵੀ ਬਹੁਤ ਸਾਰੇ ਪੁਲਿਸ ਦੇ ਸਤਾਈ ਨੌਜਵਾਨ ਮੁੰਡੇ ਮਿਲ ਗਏ, ਕਿਉਂਕਿ ਪੰਜਾਬ ਦੇ ਖਰਾਬ ਹੋਏ ਹਾਲਾਤਾਂ ਸਮੇਂ ਜ਼ਿਆਦਾਤਰ ਲੋਕ ਲੁਕਣ ਲਈ ਯੂਪੀ ਵੱਲ ਭੱਜ ਗਏ ਸੀ। ਇਸ ਕਰਕੇ ਯੂਪੀ ਸਿੱਖ ਨੌਜਵਾਨਾਂ ਦਾ ਗੜ੍ਹ ਬਣ ਗਿਆ ਸੀ। ਚਰਨਾ, ਜਿੱਦੂ, ਮੀਕਾ, ਤਾਰੀ ਤੇ ਦਿਲਾਵਰ ਪੰਜੇ ਪੱਕੇ ਦੋਸਤ ਬਣ ਗਏ ਸਨ। ਸਾਰਿਆਂ ਨੇ ਆਪਣੇ ਨਾਲ ਹੋਈ ਜ਼ਿਆਦਤੀ ਬਾਰੇ ਦੱਸਿਆ। ਦਿਲਾਵਰ ਦਾ ਇੱਕ ਰਿਸ਼ਤੇਦਾਰ ਬੜਾ ਅਮੀਰ ਸੀ ਤੇ ਪਾਕਿਸਤਾਨ ਤੇ ਚੀਨ ਵਾਲੇ ਪਾਸੇ ਤੋਂ ਸਮਗਲਿੰਗ ਕਰਦਾ ਸੀ। ਦਿਲਾਵਰ, ਜਿੱਦੂ ਤੇ ਮੀਕਾ ਕਈ ਵਾਰ ਪਾਕਿਸਤਾਨ ਜਾ ਆਏ ਸੀ, ਪਰ ਪੰਜਾਬ ਵਿੱਚ ਪੁਲਿਸ ਉਹਨਾਂ ਨੂੰ ਲੱਭ ਰਹੀ ਸੀ, ਜਿਸ ਕਰਕੇ ਉਹ ਪੰਜਾਬ ਤੋਂ ਟਲੇ ਹੋਏ ਸਨ।
ਚਰਨੇ ਦੀ ਗੱਲ ਸੁਣ ਕੇ ਸਾਰੇ ਹੀ ਚਰਨੇ ਦੀ ਮਦਦ ਲਈ ਤਿਆਰ ਹੋ ਗਏ, ਕਿਉਂਕਿ ਚਰਨੇ ਨੇ ਨਸੀਬ ਬਾਰੇ ਉਸ ਨੂੰ ਦੱਸਿਆ ਕਿ ਇੱਕ ਸਿਆਣੀ ਔਰਤ ਨੂੰ ਪਿੰਡ ਦਾ ਇੱਕ ਗੰਦਾ ਬੰਦਾ ਕਿਵੇਂ ਹੱਥ ਧੋ ਕੇ ਉਹਦੇ ਮਗਰ ਪੈ ਗਿਆ ਹੈ। ਨਸੀਬ ਦੇ ਸਾਊ ਪਤੀ ਨੂੰ ਉਸਨੇ ਪੁਲਿਸ ਤੋਂ ਚੁਕਵਾ ਦਿੱਤਾ। ਇੱਕ ਦਿਨ ਨਸੀਬ ਉਹਦੇ ਕੋਲ ਸੰਤੋਖ ਨੂੰ ਛੁਡਵਾਉਣ ਲਈ ਸਿਫਾਰਸ਼ ਕਰਨ ਆਈ ਤਾਂ ਸਾਲੇ ਨੇ ਨਸੀਬ ਦੀ ਬਾਂਹ ਫੜ ਲਈ। ਮੈਂ ਉਹਨਾਂ ਦੇ ਵਿਹੜੇ 'ਚ ਰੋੜਾ ਮਾਰਿਆ ਤਾਂ ਨਸੀਬ ਨੇ ਬਾਂਹ ਛੁਡਵਾਈ ਤੇ ਆਪਣੇ ਘਰ ਮਸਾਂ ਪਹੁੰਚੀ। ਰਾਣੋ ਤੇ ਉਹਦਾ ਘਰਵਾਲਾ ਦੂਜੇ ਦਿਨ ਦੁਪਹਿਰ ਵੇਲੇ ਨਸੀਬ ਕੋਲ ਆਏ। ਰਾਣੋ ਨੂੰ ਵੇਖ ਨਸੀਬ ਫੁੱਟ-ਫੁੱਟ ਰੋਣ ਲੱਗ ਪਈ। ਰਾਣੋ ਦੀਆਂ ਅੱਖਾਂ ਵਿੱਚੋਂ ਵਹਿੰਦੇ ਅੱਥਰੂ ਦਰਿਆਵਾਂ ਤੋਂ ਵੀ ਤੇਜ਼ ਸਨ। ਰਾਣੋ ਨੇ ਨਸੀਬ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਤੇ ਦਿਲਾਸਾ ਦਿੱਤਾ ਕਿ ਰੱਬ ਭਲੀ ਕਰੂਗਾ। ਨਸੀਬ, ਰਾਣੋ, ਰੱਬ ਤਾਂ ਮਗਰੇ ਹੀ ਪੈ ਗਿਆ, ਮੈਂ ਕੀ ਵਿਗਾੜਿਆ ਸੀ ਇਹਦਾ? ਰਾਣੋ ਦੇ ਘਰਵਾਲੇ ਨੇ ਰਾਣੋ ਨੂੰ ਚਾਹ ਬਣਾਉਣ ਲਈ ਕਿਹਾ ਕਿ ਤੂੰ ਆਪ ਚਾਹ ਬਣਾ ਤੇ ਮੈਂ ਨੈਬੇ ਤੇ ਬਲਵੀਰ ਬਾਈ ਵਰਗਿਆਂ ਨੂੰ ਖੇਤੋਂ ਲੈ ਆਵਾਂ। ਜੀਤ ਪਿੰਡ ਵਿੱਚ ਪੂਰਾ ਬਦਨਾਮ ਹੋ ਚੁੱਕਿਆ ਸੀ। ਜੀਤ ਨੂੰ ਲੋਕੀ ਪੁਲਿਸ ਦਾ ਟਾਊਟ ਕਹਿਣ ਲੱਗ ਪਏ ਸਨ। ਜੀਤ ਦੇ ਆਂਢੀ ਗੁਆਂਢੀ ਉਹਦੇ ਤੇ ਦੰਦੀਆਂ ਵੱਢਦੇ। ਜੀਤ ਨੂੰ ਸਾਰੇ ਪਿੰਡ ਵਿੱਚ ਬਦਨਾਮ ਹੁੰਦਿਆਂ ਦੇਖ ਸੁਖਦੇਵ ਵੀ ਆਪਣੇ ਚਾਚੇ ਤੋਂ ਪਾਸੇ ਰਹਿਣ ਲੱਗਿਆ। ਇੱਕ ਦਿਨ ਸਵੇਰੇ 10 ਕੁ ਵਜੇ ਦੋ ਨੌਜਵਾਨ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਜਿਨ੍ਹਾਂ ਦੇ ਸਿਰ ਤੇ ਕੇਸਰੀ ਪੱਗਾਂ ਬੰਨੀਆਂ ਹੋਈਆਂ ਸੀ ਤੇ ਮੂੰਹ ਚਿੱਟੇ ਸਾਫੇ ਨਾਲ, ਆਉਂਦਿਆਂ ਹੀ ਦੋਹੇ ਜੀਤ ਉੱਪਰ ਗੋਲੀਆਂ ਵਰਾਉਣ ਲੱਗੇ। ਪਰ ਜੀਤ ਦੀ ਚੰਗੀ ਕਿਸਮਤ ਕਿ ਉਹਦੇ ਕੋਲ 7-8 ਬੰਦੇ ਬੈਠੇ ਸਨ ਤੇ ਗੋਲੀਆਂ ਦੇ ਖੜਕੇ ਨਾਲ ਕੁੱਤੇ ਭੌਂਕੇ ਤੇ ਜੀਤ ਇੱਕ ਪਾਸੇ ਹੋ ਗਿਆ। ਗੋਲੀਆਂ ਦੇ ਨਿਸ਼ਾਨੇ ਚੁੱਕੇ। ਪੂਰਾ ਰੌਲਾ ਪੈ ਗਿਆ ਤਾਂ ਦੋਹੇ ਮੁੰਡੇ ਕੰਧਾਂ ਟੱਪ ਭੱਜ ਗਏ। ਨਸੀਬ ਨੂੰ ਚੌਥਾ ਮਹੀਨਾ ਲੱਗ ਚੁੱਕਿਆ ਸੀ। ਰਾਣੋ ਦੇ ਆਉਣ ਨਾਲ ਉਹਦਾ ਦਰਦ ਤਾਂ ਹੌਲਾ ਹੋਇਆ, ਪਰ ਉਹ ਸੰਤੋਖ ਦਾ ਸੋਚ-ਸੋਚ ਕੇ ਬੇਹਾਲ ਸੀ। ਅੱਜ ਉਹਦਾ ਦਿਲ ਕੀਤਾ ਕਿ ਝਿੜੀ ਵੱਲ ਜਾਵੇ ਤੇ ਰੱਬ ਕਰਕੇ ਅੱਗੇ ਮੈਨੂੰ ਚਰਨਾ ਟੱਕਰ ਪਵੇ। ਪਹਿਲਾਂ ਵੀ ਚਰਨਾ ਮੇਰੇ ਲਈ ਰੱਬ ਬਣ ਬੌੜਿਆ ਸੀ, ਹੁਣ ਵੀ ਜੇ ਚਰਨਾ ਆ ਕੇ ਮੈਨੂੰ ਦਿਲਾਸਾ ਦੇਵੇ ਤਾਂ। ਧਨਕੁਰ ਨੂੰ ਨਸੀਬ ਨੇ ਝਿੜੀ ਵੱਲ ਜਾਣ ਲਈ ਮਨਾਇਆ। ਦੋਹੇ ਜਣੀਆਂ ਝਿੜੀ ਗਈਆਂ ਤਾਂ ਉੱਥੇ ਸੁੰਨ ਸਰਾਂ ਸੀ, ਉਜਾੜ ਜਿਹਾ ਲੱਗ ਰਿਹਾ ਸੀ। ਨਸੀਬ ਨੂੰ ਥੋੜੀ ਸ਼ਾਂਤੀ ਜਿਹੀ ਮਿਲੀ, ਧੂਣੇ ਤੇ ਲਾਉਣ ਲਈ ਪਾਥੀ ਚੁੱਕੀ ਤੇ ਧੂਣਾ ਧੁਖਾਇਆ। ਧੂਣੇ ਤੇ ਧੂੰਆਂ ਧੁਖੌਰ ਹੋ ਗਿਆ ਸੀ। ਉੜਦੇ ਧੂਏ ਨੂੰ ਨਸੀਬ ਨੇ ਹੱਥਾਂ ਨਾਲ ਪਾਸੇ ਕੀਤਾ ਤਾਂ ਸਾਹਮਣੇ ਵੇਖਿਆ ਚਰਨਾ ਬੇਪਛਾਣ ਜਿਹਾ ਹੋਇਆ ਨਸੀਬ ਦੇ ਅੱਗੇ ਬੈਠਾ ਸੀ। ਧੂਏ ਦਾ ਗੁਬਾਰ ਅਸਮਾਨੀ ਚੜ੍ਹ ਗਿਆ ਲੱਗਦਾ ਸੀ। ਇੱਕੋ ਦਮ ਅੱਗ ਦੀਆਂ ਲਪਟਾਂ ਪਾਥੀਆਂ ਦੇ ਵਿੱਚੋਂ ਨਿਕਲੀਆਂ। ਨਸੀਬ ਨੇ ਵੇਖਿਆ ਸਾਹਮਣੇ ਚਰਨਾ ਖੜਾ ਸੀ। ਬੇਸ਼ੱਕ ਉਸ ਦਾ ਮੂੰਹ ਢੱਕਿਆ ਹੋਇਆ ਸੀ, ਪਰ ਅੱਖਾਂ ਤੋਂ ਨਸੀਬ ਨੂੰ ਪਹਿਚਾਨਣ ਲੱਗਿਆਂ ਦੇਰ ਨਹੀਂ ਸੀ ਲੱਗੀ ਤੇ ਬੋਲੀ, ਵੇ ਚਰਨਿਆ ਤੂੰ?
ਚਰਨਾ ਚੁੱਪ ਰਿਹਾ। ਚਰਨੇ ਦੇ ਸਿਰ ਤੇ ਬੰਨ੍ਹੀ ਕੇਸਰੀ ਗੋਲ ਪੱਗ, ਕੁੰਡੀਆਂ ਮੁੱਛਾਂ ਤੇ ਭਰਮੀ ਦਾੜ੍ਹੀ ਤੋਂ ਸ਼ਾਇਦ ਹੀ ਕੋਈ ਚਰਨੇ ਨੂੰ ਪਹਿਚਾਣਦਾ, ਪਰ ਨਸੀਬ ਨੇ ਉਸ ਨੂੰ ਪਹਿਚਾਨ ਲਿਆ ਸੀ। ਚਰਨੇ ਨੇ ਇੱਕ ਲੰਬਾ ਹੌਂਕਾ ਭਰਿਆ। ਨਸੀਬ ਦੀ ਤਰਸਯੋਗ ਹਾਲਤ ਵੇਖ ਕਿਹਾ, ਨਸੀਬ, ਹੁਣ ਫਿਕਰ ਛੱਡ ਦੇ, ਸੰਤੋਖ ਘਰ ਆਊਗਾ। ਪਾਪੀ ਦਾ ਸਿਰ ਮੈਂ ਮਿੱਧੂੰਗਾ, ਤੂੰ ਭੋਰਾ ਫਿਕਰ ਨਾ ਕਰ। ਐਨੇ ਨੂੰ ਬਾਹਰ ਖੜੀ ਧੰਨਕੌਰ ਨੇ ਆਵਾਜ਼ ਮਾਰੀ ਤਾਂ ਨਸੀਬ ਦਾ ਧਿਆਨ ਚਰਨੇ ਕੋਲੋਂ ਹਟ ਧੰਨਕੌਰ ਚਾਚੀ ਵੱਲ ਹੋ ਗਿਆ। ਪਾਸਾ ਪਰਤਦਿਆਂ ਹੀ ਚਰਨਾ ਅਲੋਪ ਹੋ ਗਿਆ। ਨਸੀਬ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਾ ਆਵੇ। ਉਹ ਵਾਰ-ਵਾਰ ਅੱਖਾਂ ਝਪਕਾ ਕੇ ਚਰਨੇ ਨੂੰ ਵੇਖ ਰਹੀ ਸੀ, ਪਰ ਧੂੰਏਂ ਤੋਂ ਹੇਠਾਂ ਆਈ ਤਾਂ ਵੇਖਿਆ ਚਰਨਾ ਪਿਛਲੇ ਪਾਸਿਓਂ ਪਹੀ ਪੈ ਗਿਆ ਸੀ। ਚਰਨੇ ਦੀ ਵੱਡੀ ਭਰਜਾਈ ਸ਼ਿੰਦੋ ਨੂੰ ਜੀਤ ਨੇ ਆਪਣੇ ਪਾਲੀ ਹੱਥ ਸੁਨੇਹਾ ਘੱਲਿਆ ਕਿ ਸੂਰਜ ਢਲਣ ਤੋਂ ਬਾਅਦ ਉਹ ਮੈਨੂੰ ਆਪਣੇ ਵਾੜੇ ਵਿੱਚ ਮਿਲੇ। ਸ਼ਿੰਦੋ ਨੇ ਮੂੰਹ ਹੱਥ ਧੋਤਾ, ਬਾਲ ਵਾਹੇ ਤੇ ਆਪਣੇ ਆਪ ਨੂੰ ਥੋੜ੍ਹਾ ਸ਼ਿੰਗਾਰ ਕੇ ਸੂਰਜ ਛਿਪਣ ਦੀ ਉਡੀਕ ਵਿੱਚ ਗਰਮ-ਗਰਮ ਦੁੱਧ ਦਾ ਗਿਲਾਸ ਪੀਤਾ। ਸ਼ਿੰਦੋ ਦੇ ਘਰ ਵਾਲਾ ਚਰਨੇ ਦਾ ਭਾਈ ਸਾਧੂ ਸਿੰਘ ਇਹ ਸਾਰੀਆਂ ਹਰਕਤਾਂ ਵੇਖ ਰਿਹਾ ਸੀ, ਪਰ ਵਾਪਰਨ ਵਾਲੀ ਘਟਨਾ ਤੋਂ ਅਣਜਾਣ ਸੀ। ਜੀਤ ਨੇ ਆਪਣੇ ਪਾਲੀ ਤੇ ਦੋ ਤਿੰਨ ਪਿੰਡ ਦੇ ਹੋਰ ਮਸਟੰਡਿਆਂ ਨਾਲ ਮਿਲ ਕੇ ਬਾਹਰਲੇ ਘਰੇ ਕੁੱਕੜ ਰਿੰਨ੍ਹਿਆ। ਨਾਲ ਹੀ ਦੇਸੀ ਸ਼ਰਾਬ ਦੀ ਭੱਠੀ ਚੱਲ ਰਹੀ ਸੀ। ਜੀਤ ਚਾਹੁੰਦਾ ਸੀ ਕਿ ਸੂਰਜ ਛਿਪਣ ਤੋਂ ਪਹਿਲਾਂ ਇਹ ਸਾਰਾ ਕੰਮ ਖਤਮ ਹੋ ਜਾਵੇ। ਸ਼ਾਮ ਢਲਦਿਆਂ ਤੱਕ ਜੀਤ ਤੇ ਉਸਦਾ ਪਾਲੀ ਹੀ ਵਾੜੇ ਵਿੱਚ ਰਹਿ ਗਏ। ਜੀਤ ਨੇ ਪਾਲੀ ਨੂੰ ਕਿਹਾ ਕਿ ਤੂੰ ਘਰ ਜਾ ਤੇ ਤਿੰਨ ਬੰਦਿਆਂ ਦੀਆਂ ਰੋਟੀਆਂ ਬੰਨ੍ਹ ਲਿਆ। ਥੋੜ੍ਹੀ ਦੇਰ ਬਾਅਦ ਇੱਕ ਪਰਛਾਵਾਂ ਵਾੜ ਕੋਲੇ ਆਉਂਦਾ ਜੀਤ ਨੂੰ ਦਿਖਾਈ ਦਿੱਤਾ। ਜੀਤ ਨੇ ਸਿਆਣ ਲਿਆ ਕਿ ਇਹ ਸ਼ਿੰਦੋ ਹੀ ਆ। ਜੀਤ ਨਸ਼ੇ ਦੀ ਲੋਰ ਵਿੱਚ ਸੀ। ਸ਼ਿੰਦੋ ਨੂੰ ਨੇੜੇ ਆਉਂਦਿਆਂ ਹੀ ਜੀਤ ਨੇ ਕਲਾਵੇ ਵਿੱਚ ਲੈ ਲਿਆ ਤੇ ਕਿਹਾ, ਆ ਜਾ ਸ਼ਿੰਦੋ, ਤੇਰੇ ਇੰਤਜ਼ਾਰ 'ਚ ਤਾਂ ਜੱਟ ਅੱਧਾ ਰਹਿ ਗਿਆ। ਤੈਨੂੰ ਨਹੀਂ ਪਤਾ ਕਿੰਨਾ ਇੰਤਜ਼ਾਰ ਕਰਦਾ ਸੀ ਮੈਂ ਤੇਰਾ। ਸ਼ਿੰਦੋ, ਲੈ ਜੇ ਮੈਂ ਨਾ ਆਉਂਦੀ ਤਾਂ ਤੂੰ ਕਿਸੇ ਹੋਰ ਨੂੰ ਸੱਦ ਲੈਣਾ ਸੀ, ਸਭ ਪਤਾ ਮੈਨੂੰ ਤੇਰਾ। ਜੀਤ, ਹੋਰ ਸੱਦਣ ਨੂੰ ਕਿਹੜਾ ਮੈਂ ਪੱਕਾ ਖਿਡਾਰੀ ਆਂ ਵੀ ਜਿਹੜੀ ਰਨ ਨੂੰ ਹੱਥ ਲਾਤਾ ਅਗਲੀ ਮੇਰੇ ਬੁੱਕਲ 'ਚ ਆਜੂ। ਸ਼ਿੰਦੋ, ਪਤਾ ਮੈਨੂੰ ਤੂੰ ਨਸੀਬ ਦੇ ਕਿਵੇਂ ਖਹਿੜੇ ਪੈ ਗਿਆ ਸੀ। ਅਗਲੀ ਨੇ ਘਾਹ ਨਹੀਂ ਪਾਇਆ, ਫਿਰ ਮੋੜ ਘੋੜ ਬੂਤੀ ਬੋਹੜ ਥੱਲੇ। ਜੀਤ, ਚਿੱਤ ਨਾ ਖਰਾਬ ਕਰ ਮੇਰਾ ਤੂੰ ਪਟੋਲਿਆ, ਅੱਜ ਤਾਂ ਨਿਖਰੀ ਪਈ ਆਂ। ਜੀ ਕਰਦਾ ਪੱਕੇ ਤੌਰ ਤੇ ਤੈਨੂੰ ਮੈਂ ਆਪਣੀ ਜ਼ਿੰਮੇਦਾਰਨੀ ਬਣਾ ਲਵਾਂ। ਸ਼ਿੰਦੋ ਨੇ ਜੀਤ ਨੂੰ ਜੱਫੀ ਪਾਈ ਤੇ ਬੋਲੀ, ਬਸ ਚਰਨੇ ਵਾਲੀ ਜ਼ਮੀਨ ਮੇਰੇ ਨਾਂ ਲਵਾ ਦੇ, ਹੋਰ ਕੁਝ ਨਹੀਂ ਮੰਗਦੀ ਮੈਂ ਤੇਰੇ ਤੋਂ। ਜੀਤ, ਮੈਂ ਸ਼ਾਮੋਂ ਬਾਣੀਏ ਨਾਲ ਗੱਲ ਕਰ ਲਈ ਆ, ਉਹਦੀ ਹੱਟੀ ਤੇ ਆ ਜੀਂ ਕੱਲ੍ਹ ਨੂੰ 10 ਕੁ ਵਜੇ।
ਆਪਾਂ ਬਹਿ ਕੇ ਲਿਖਤ ਕਰਾ ਲਾਂਗੇ, ਬਸ ਪਤਾ ਨਾ ਲੱਗੇ ਕਿਸੇ ਨੂੰ। ਜੀਤ ਨੇ ਸ਼ਿੰਦਰ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਪਾਲੀ ਨੇ ਵਾੜੇ ਵਿੱਚ ਵੜਦਿਆਂ ਪੈਰ ਦੜੱਕਾ ਕੀਤਾ। ਜੀਤ ਤੇ ਮਿੰਦੋ ਅਲੱਗ-ਅਲੱਗ ਹੋ ਗਏ। ਪੈਸਿਆਂ ਦੇ ਲੈਣ ਦੇਣ ਤੇ ਜ਼ਮੀਨ ਪੈਲੀ ਹਥਿਆਉਣ ਦੇ ਚੱਕਰ ਵਿੱਚ ਸੁਖਦੇਵ ਨੂੰ ਪਿੰਡ ਦੇ ਨੰਬਰਦਾਰ ਨੇ ਜੀਤ ਬਾਰੇ ਸਾਰਾ ਕੁਝ ਦੱਸ ਦਿੱਤਾ। ਨੰਬਰਦਾਰ ਨੇ ਕਿਹਾ ਕਿ ਜੀਤ ਸਾਰੀ ਜ਼ਮੀਨ ਤਾਂ ਆਪਣੇ ਨਾਂ ਕਰਾ ਰਿਹਾ ਤੇ ਪੈਸੇ ਵੀ ਆਪਦੇ ਕੋਲ ਰੱਖੀ ਜਾਂਦਾ, ਤੈਨੂੰ ਦੱਸ ਉਹ ਕੀ ਦਿੰਦਾ। ਇਹ ਸੁਣ ਸੁਖਦੇਵ ਦੀਆਂ ਅੱਖਾਂ ਲਾਲ ਹੋ ਗਈਆਂ। ਉਹਨੇ ਗੁੱਸੇ 'ਚ ਕਿਹਾ ਕਿ ਚਾਚੇ ਨੂੰ ਇਉਂ ਨਹੀਂ ਸੀ ਕਰਨਾ ਚਾਹੀਦਾ। ਨੰਬਰਦਾਰ ਨੇ ਹੋਰ ਲੋਤੀ ਲਾਈ ਤੇ ਕਿਹਾ ਕਿ ਸਾਨੂੰ ਪਤਾ ਲੱਗਿਆ ਕਿ ਉਹ ਚੋਰੀਓਂ ਕੱਲ੍ਹ ਨੂੰ ਚਰਨੇ ਦੀ ਪੈਲੀ ਉਹਦੀ ਭਰਜਾਈ ਦੇ ਨਾਂ ਲਵਾ ਰਿਹਾ। ਸੁਖਦੇਵ ਨੂੰ ਆਪਣਾ ਚਾਚਾ ਵਿਉ ਵਰਗਾ ਲੱਗ ਰਿਹਾ ਸੀ ਤੇ ਬੋਲਿਆ, ਆਪਦੇ ਥਾਣੇਦਾਰ ਤੋਂ ਗਾਲਾਂ ਮੈਂ ਖਾਵਾਂ ਤੇ ਪੈਸਿਆਂ ਦੀ ਲੁੱਟ ਇਹ ਕਰੇ? ਇਹਦਾ ਮਤਲਬ ਜਰ ਜੋਰੂ ਤੇ ਜ਼ਮੀਨ ਦਾ ਮਾਲਕ ਚਾਚਾ ਬਣੂ ਤੇ ਮੇਰੇ ਹੱਥ ਖਾਲੀ। ਨਹੀਂ ਨਹੀਂ, ਮੈਂ ਹੁਣ ਚਾਚੇ ਨੂੰ ਹੋਰ ਨਹੀਂ ਇਹ ਸਭ ਕਰਨ ਦੇਣਾ। ਸ਼ਿੰਦੋ ਨਹਾ ਧੋ ਕੇ ਦਿੱਤੇ ਹੋਏ ਟਾਈਮ ਅਨੁਸਾਰ ਸ਼ਾਮੋ ਬਾਣੀਏ ਦੀ ਹੱਟੀ ਜਾ ਵੜੀ। ਨੰਬਰਦਾਰ, ਪਟਵਾਰੀ ਤੇ ਪੰਚ ਪਹਿਲਾਂ ਹੀ ਉੱਥੇ ਬੈਠੇ ਸੀ। ਸ਼ਿੰਦੋ ਉਹਨਾਂ ਨੂੰ ਕਹਿ ਰਹੀ ਸੀ ਕਿ ਵੇਖੋ, ਗੱਲ ਐ ਆ, ਚਰਨੇ ਦਾ ਕਿਤੇ ਥਾਂ ਪਤਾ ਨਹੀਂ, ਉਹਦੀ ਜ਼ਮੀਨ ਦਾ ਮਾਲਕ ਨਾਮਾ ਕਿਸੇ ਨੂੰ ਤਾਂ ਦੇਣਾ ਪੈਣਾ। ਮੈਂ ਤਾਂ ਤਾਂ ਹੀ ਤਰਲਾ ਪਾਇਆ ਵੀ ਆਪਦੇ ਨਾਂ ਲਿਖਤ ਹੀ ਕਰਾ ਲਾਂ। ਕੱਲ੍ਹ ਨੂੰ ਕੀ ਪਤਾ ਕਿਹਨੇ ਜ਼ੋਰ ਅਜ਼ਮਾਈ ਕਰ ਦੇਣੀ ਆ ਉਹਦੀ ਪੈਲੀ ਤੇ। ਸ਼ਾਹੂਕਾਰ ਨੇ ਪਟਵਾਰੀ ਦੇ ਕਹੇ ਅਨੁਸਾਰ ਅਜੇ ਲਿਖਣਾ ਹੀ ਸ਼ੁਰੂ ਕੀਤਾ ਸੀ ਕਿ ਗੋਲੀਆਂ ਚੱਲਣ ਦੀ ਆਵਾਜ਼ ਆਈ। ਚੀਕ ਚਿਹਾੜਾ ਮਚ ਗਿਆ। ਸਾਰੇ ਆਪਣੀ ਹੀ ਆਪਣੀ ਜਾਨ ਬਚਾਉਂਦੇ ਇੱਧਰ ਉੱਧਰ ਭੱਜਣ ਲੱਗੇ, ਪਰ ਬਾਣੀਏ ਦਾ ਸਰੀਰ ਸ਼ਾਂਤ ਹੋ ਚੁੱਕਿਆ ਸੀ। ਬਾਣੀਏ ਦੀ ਗੱਦੀ ਲਹੂ ਲੁਹਾਨ ਹੋਈ ਪਈ ਸੀ। ਆਂਢ ਗੁਆਂਢ ਦੀਆਂ ਨਿੱਕੀਆਂ ਮੋਟੀਆਂ ਦੁਕਾਨਾਂ ਤੇ ਰੌਲਾ ਪੈ ਗਿਆ ਤੇ ਦੁਕਾਨਦਾਰ ਦੁਕਾਨਾਂ ਖੁੱਲੀਆਂ ਛੱਡ ਹੀ ਆਪਣੇ ਘਰਾਂ ਨੂੰ ਭੱਜਣ ਲੱਗੇ। ਚਰਨੇ ਦਾ ਮੇਨ ਮਕਸਦ ਜੀਤ ਨੂੰ ਉਹਦੇ ਕੀਤੇ ਦੀ ਸਜ਼ਾ ਦੇਣੀ ਸੀ। ਹੋਰ ਉਹ ਕਿਸੇ ਨੂੰ ਕੁਝ ਨਹੀਂ ਸੀ ਕਰਨਾ ਚਾਹੁੰਦਾ, ਬਸ ਸੰਤੋਖ ਨੂੰ ਛੁਡਵਾਉਣਾ ਉਹਦਾ ਪਹਿਲਾ ਕੰਮ ਸੀ। ਆਪਣੇ ਦੋਸਤਾਂ ਨੂੰ ਉਹਨੇ ਕਿਹਾ ਕਿ ਸੰਤੋਖ ਨੂੰ ਮੈਂ ਬੰਦੂਕ ਦੀ ਨੋਕ ਤੇ ਨਹੀਂ ਛੁਡਵਾਉਣਾ। ਸੰਤੋਖ ਨੂੰ ਛੁਡਵਾਉਣ ਲਈ ਜੇ ਮੇਰੀ ਜ਼ਮੀਨ ਵੀ ਵੇਚਣੀ ਪਈ, ਮੈਂ ਵੇਚੂੰਗਾ, ਪਰ ਉਸ ਨਸੀਬ ਦੀਆਂ ਅੱਖਾਂ ਵਿੱਚ ਮੈਂ ਹੰਝੂ ਨਹੀਂ ਆਉਣ ਦੇਣੇ। ਸ਼ਿੰਦਰ ਵਿਆਹ ਕਰਵਾ ਕੇ ਪਛਤਾ ਰਹੀ ਸੀ। ਸਾਰਾ ਘਰ ਦਾ ਕੰਮ ਕਰਦਿਆਂ ਵੀ ਮਿੰਦੋ ਉਹਨੂੰ ਪਿੱਛੇ ਨਹੀਂ ਸੀ ਰੱਖਦੀ, ਕਿਸੇ ਨਾ ਕਿਸੇ ਗੱਲੋਂ ਉਹਦੇ ਝਿੜਕਾਂ ਪਵਾ ਦਿੰਦੀ। ਸ਼ਿੰਦਰ ਨੇ ਅੱਜ ਸੋਚ ਲਿਆ ਸੀ ਕਿ ਰਾਤ ਨੂੰ ਗੁਰਮੀਤ ਨਾਲ ਗੱਲ ਕਰਨੀ ਹੀ ਆ ਕਿ ਜੇ ਭਰਜਾਈ ਨਾਲ ਹੀ ਇਸ਼ਕ ਸੀ ਤਾਂ ਲਾਵਾਂ ਕਿਉਂ ਲਈਆਂ ਮੇਰੇ ਨਾਲ। ਰਾਤ ਨੂੰ ਗੁਰਮੀਤ ਦੀ ਦਾਰੂ ਪੀਤੀ ਹੋਈ ਸੀ। ਸ਼ਿੰਦਰ ਵੀ ਪੂਰੇ ਰੋਹ ਵਿੱਚ ਸੀ ਤੇ ਆਉਂਦਿਆਂ ਹੀ ਬੋਲੀ, ਨਾ ਜੇ ਤੇਰੀਆਂ ਸਾਰੀਆਂ ਜ਼ਰੂਰਤਾਂ ਆਪਦੀ ਭਾਬੀ ਤੋਂ ਪੂਰੀਆਂ ਹੁੰਦੀਆਂ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਗੁਰਮੀਤ, ਕਿਉਂ ਹੁਣ ਗੱਲਾਂ ਉਧੇੜਦੀ ਆਂ ਕਿ ਛਿੱਤਰ ਭਾਲਦੀ ਆਂ ਤੂੰ? ਸ਼ਿੰਦਰ, ਛਿੱਤਰ ਤਾਂ ਮੈਂ ਜਿੱਦਣ ਦੀ ਤੇਰੇ ਘਰ ਆਈ ਆਂ ਰੋਜ਼ ਹੀ ਖਾਂਦੀ ਆਂ। ਪਰ ਐਂ ਦੱਸ, ਤੂੰ ਇਉਂ ਕਿਉਂ ਕਰਦਾ? ਮੇਰੇ 'ਚ ਕੀ ਕਮੀ ਆ? ਜੇ ਮੈਂ ਤੇਰੇ ਵਾਂਗੂ ਕਿਸੇ ਹੋਰ ਨਾਲ ਇਸ਼ਕ ਲੜਾਵਾਂ ਫਿਰ? ਗੁਰਮੀਤ, ਕੀ ਪਤਾ ਮੇਰੇ ਤੋਂ ਬਿਨਾਂ ਤੇਰੇ ਕਿੰਨੇ ਕੁ ਹੋਰ ਆਸ਼ਿਕ ਹੋਣਗੇ। ਜਿਵੇਂ ਮੇਰੇ ਨਾਲ ਗੱਲਾਂ ਕਰਦੀ ਸੀ, ਕੀ ਪਤਾ ਕਿਸੇ ਹੋਰ ਯਾਰ ਨਾਲ ਵੀ ਕਰਦੀ ਹੋਵੇਂ। ਸ਼ਿੰਦਰ, ਇਹ ਤੂੰ ਕੀ ਕਹੀ ਜਾਨਾ, ਹੋਸ਼ ਤਾਂ ਹੈ ਤੈਨੂੰ? ਤੇਰੇ ਬਿਨਾਂ ਤਾਂ ਮੈਂ ਕਿਸੇ ਹੋਰ ਬਾਰੇ ਸੋਚਿਆ ਵੀ ਨਹੀਂ। ਗੁਰਮੀਤ, ਸਭ ਸੱਚ ਹੀ ਹੁੰਦਾ, ਪਰ ਤੂੰ ਹੁਣ ਬਾਹਲਾ ਨਾ ਭੌਂਕ, ਚੁੱਪ ਕਰਕੇ ਪੈ ਜਾ। ਸ਼ਿੰਦਰ, ਹਰ ਔਰਤ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਦਾ ਸਾਥ ਚਾਹੁੰਦੀ ਆ, ਪਰ ਇੱਥੇ ਤਾਂ। ਗੁਰਮੀਤ ਸੋ ਚੁੱਕਿਆ ਸੀ ਤੇ ਸ਼ਿੰਦਰ ਨੇ ਮਨ ਬਣਾਇਆ ਕਿ ਹੁਣ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ, ਪੇਕੇ ਹੀ ਜਾਵਾਂਗੀ ਕੱਲ੍ਹ। ਉਧਰ ਨਸੀਬ ਨੂੰ ਬਹੁਤ ਖੁਸ਼ੀ ਸੀ ਤੇ ਅੱਜ ਉਹਨੇ ਚਰਨੇ ਨਾਲ ਮਿਲ ਲੋਹੜਿਆਂ ਦਾ ਹੌਸਲਾ ਮਿਲ ਚੁੱਕਿਆ ਸੀ। ਆਪਣੇ ਦੋਹੇ ਜੇਠਾਂ ਨੈਬੇ ਤੇ ਬਲਵੀਰੇ ਨੂੰ ਉਹਨੇ ਕਿਹਾ ਕਿ ਬਾਈ, 2 ਦਿਨਾਂ ਨੂੰ ਤੁਹਾਡਾ ਬਾਈ ਘਰੇ ਹੋਊਗਾ। ਰਾਣੋ, ਭਾਬੀ ਤੈਨੂੰ ਕਿਵੇਂ ਪਤਾ? ਨਸੀਬ, ਬਸ ਮੇਰਾ ਦਿਲ ਕਹਿੰਦਾ ਵੀ ਤੇਰਾ ਵੀਰ ਹੁਣ ਆਊਗਾ। ਮੈਂ ਤਾਂ ਤੇਰੇ ਵੀਰ ਦੀ ਪਸੰਦ ਦੀ ਖੀਰ ਬਣਾਊ ਉਦਣ। ਨਾਲੇ ਰਾਣੋ, ਜਦੋਂ ਤੇਰਾ ਵੀਰ ਆਇਆ ਤਾਂ ਤੈਨੂੰ ਤੇਰੇ ਹੱਥ ਲਾਵਾਂ ਸੂਟ ਦਵਾਉਂ। ਤਿੰਨੇ ਭੈਣ ਭਰਾਵਾਂ ਨੂੰ ਵੀ ਨਸੀਬ ਦੇ ਹੌਸਲੇ ਨਾਲ ਹੌਸਲਾ ਮਿਲਿਆ ਕਿ ਸੰਤੋਖ ਮੁੜ ਆਵੇਗਾ। ਰਾਣੋ ਦੇ ਘਰ ਵਾਲਾ ਸੋਚ ਰਿਹਾ ਸੀ ਕਿ ਬਾਈ ਕਿਵੇਂ ਆ ਸਕਦਾ ਜੇਲ੍ਹ ਤੋਂ ਬਾਹਰ, ਉਹ ਤਾਂ। ਰਾਣੋ ਦੇ ਘਰ ਵਾਲਾ ਬਲਜੀਤ ਇਹ ਸੋਚ ਰਿਹਾ ਸੀ ਕਿ ਬਾਈ ਸੰਤੋਖ ਨੂੰ ਛੁਡਵਾਉਣ ਲਈ ਅਸੀਂ ਕਿੰਨੇ ਹੀ ਥਾਵੇਂ ਗਏ ਹਾਂ, ਪਰ ਸਾਡੇ ਰਿਸ਼ਤੇਦਾਰ ਨੇ ਕਿਹਾ ਵੀ ਵੱਡੇ ਸਾਹਿਬ ਨੇ ਤਾਂ ਸੰਤੋਖ ਨੂੰ ਛੱਡਣ ਦੀ ਬਹੁਤ ਰਿਸ਼ਵਤ ਮੰਗੀ ਆ, ਇੰਨੇ ਪੈਸੇ ਕਿੱਥੋਂ ਆਉਣਗੇ? ਸਭ ਨੇ ਹੱਥ ਖੜੇ ਕਰਤੇ ਸੀ, ਪਰ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਬਾਈ ਸੰਤੋਖ ਨੂੰ ਬਿਨਾਂ ਕਸੂਰ ਤੋਂ ਜੇਲ੍ਹ ਕਿਉਂ ਰੱਖਿਆ ਹੋਇਆ। ਇਹਦੇ ਤਾਂ ਵਿਚਾਰੇ ਦਾ ਕੋਈ ਕਸੂਰ ਵੀ ਨਹੀਂ ਸੀ। ਰੱਬ ਭਲੀ ਕਰੇ, ਨਸੀਬ ਦੀਆਂ ਆਸਾਂ ਨੂੰ ਬੂਰ ਪਵੇ। ਵੇਖ ਵਿਚਾਰੀ ਨੂੰ ਪਤਾ ਨਹੀਂ ਕਿਹਦੀ ਹੱਲਾਸ਼ੇਰੀ ਮਿਲੀ ਆ, ਜਿਹਦੇ ਕਰਕੇ ਖੁਸ਼ ਹੋਈ ਫਿਰਦੀ ਆ। ਬਲਜੀਤ ਇਹ ਸੋਚ ਹੀ ਰਿਹਾ ਸੀ ਕਿ ਨੈਬੇ ਨੇ ਆਵਾਜ਼ ਮਾਰੀ, ਬਾਈ ਆਜਾ ਰੋਟੀ ਖਾ ਲਾ। ਚਰਨੇ ਨੇ ਸੰਤੋਖ ਨੂੰ ਛੁਡਵਾਉਣ ਲਈ ਪੁਲਿਸ ਦਾ ਖਾਸ ਬੰਦਾ ਆਪਣੇ ਹੱਥ ਕੀਤਾ ਤੇ ਦੱਸਿਆ ਕਿ ਜੋ ਕੁਝ ਵੀ ਸੰਤੋਖ ਨੂੰ ਛੁਡਵਾਉਣ ਦਾ ਲੈਣਾ ਮੈਂ ਆਪ ਦਊਂ, ਬਸ ਉਸ ਬੰਦੇ ਨੂੰ ਹਰ ਹਾਲਤ ਜੇਲ੍ਹ 'ਚ ਛੁਡਵਾਉਣਾ। ਸੰਤੋਖ ਸਿੰਘ ਨੂੰ ਜਿਸ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਸੀ, ਚਰਨੇ ਨੂੰ ਉਸ ਦਾ ਪਤਾ ਕਿਸੇ ਖਾਸ ਬੰਦੇ ਨੇ ਦਿੱਤਾ। ਜੇਲ੍ਹ ਵਿੱਚ ਸੰਤੋਖ ਨੂੰ ਮਿਲਣ ਲਈ ਚਰਨੇ ਨੇ ਪੈਸੇ ਦਿੱਤੇ। ਸੰਤੋਖ ਨੂੰ ਵੇਖ ਚਰਨੇ ਦੀਆਂ ਅੱਖਾਂ ਭਰ ਆਈਆਂ। ਸੰਤੋਖ ਨੂੰ ਵੇਖ ਕੋਈ ਨਹੀਂ ਸੀ ਕਹਿ ਸਕਦਾ ਕਿ ਇਹ ਸੰਤੋਖ ਆ। ਅੱਖਾਂ ਅੰਦਰ ਨੂੰ ਧਸ ਗਈਆਂ ਸੀ, ਬਾਹਾਂ ਤੇ ਕੁੱਟ ਦੇ ਨਿਸ਼ਾਨ, ਝੁਲਸਿਆ ਚਿਹਰਾ ਵੇਖ ਚਰਨੇ ਦੀਆਂ ਆਂਦਰਾਂ ਭਿੱਜ ਗਈਆਂ। ਕੋਈ ਵੀ ਗੱਲਬਾਤ ਕੀਤੇ ਬਿਨਾਂ ਉਹ ਉੱਥੋਂ ਭੱਜ ਗਿਆ।
ਆਉਣ ਸਾਰ ਉਹ ਪਿੰਡ ਗਿਆ ਤੇ ਬਿਨਾਂ ਕਿਸੇ ਡਰ ਆਪਣੇ ਘਰ ਪਹੁੰਚਿਆ। ਸ਼ਿੰਦੋ ਭਾਬੀ ਨੇ ਚਰਨੇ ਨੂੰ ਕਾਹਲ ਵਿੱਚ ਵੇਖ ਪੁੱਛਿਆ, ਕੀ ਭਾਲਦਾ? ਕਿੱਥੋਂ ਆਇਆ? ਨਾਲੇ ਆਹ ਕੀ ਵਜ੍ਹਾ ਬਣਾਈ ਆ? ਚਰਨਾ, ਭਾਬੀ ਆ ਕੇ ਦੱਸੂ, ਹੁਣ ਮੈਨੂੰ ਕਾਹਲ ਆ। ਸ਼ਿੰਦੋ, ਕਾਹਲ ਕੂਲ ਦਾ ਨਹੀਂ ਪਤਾ ਭਾਈ ਚਰਨਿਆ, ਆਪਦੀਆਂ ਬਣੀਆਂ ਆਪ ਨਿਬੇੜ, ਕੱਲ ਨੂੰ ਕਿਤੇ ਤੇਰੇ ਮਗਰ ਪਈ ਪੁਲਿਸ ਮੈਨੂੰ ਤੇ ਤੇਰੇ ਬਾਈ ਨੂੰ ਫੜ ਕੇ ਲੈ ਜੇ। ਐਵੇਂ ਪਿੰਡ 'ਚ ਬੇਇੱਜ਼ਤੀ ਨਾ ਕਰਵਾਉਂਦਾ ਫਿਰ, ਅਕਲ ਨੂੰ ਹੱਥ ਮਾਰ। ਚਰਨਾ, ਭਾਬੀ ਮੈਂ ਕਿਹੜਾ ਕੋਈ ਗੁਨਾਹ ਕੀਤਾ? ਸ਼ਿੰਦੋ, ਸਿਆਣਾ ਬਣ ਜਾ ਸਿਆਣਾ, ਸੋਚ ਕੁਝ ਸਾਡੇ ਬਾਰੇ। ਉਹ ਵੇਖ ਲਾ, ਦੂਜਾ ਵੀ ਤੇਰਾ ਭਾਈ ਹੀ ਆ, ਉਹ ਕਿਵੇਂ ਚੁੱਪ ਕਰਕੇ ਆਪਦੇ ਬਾਈ ਨਾਲ ਖੇਤਾਂ 'ਚ ਕੰਮ ਕਰਵਾਉਂਦਾ, ਤੂੰ ਵੀ ਕਰਾਇਆ ਕਰ ਕੋਈ ਕੰਮ। ਚਰਨਾ, ਭਾਬੀ ਸਿੱਧੀਆਂ ਨਾ ਸੁਣ ਲਈ ਹੁਣ ਤੂੰ ਮੇਰੇ ਤੋਂ। ਲਾਲਚ ਵਸ ਤੂੰ ਉਹਨੂੰ ਆਪਦੀ ਚਾੜ ਤੇ ਲਾਇਆ, ਤਾਂ ਹੀ ਉਹਨੇ ਪੈਲੀ ਵੀ ਤੇਰੇ ਨਾਂ ਕਰਾਤੀ, ਪਰ ਮੇਰੇ ਤੋਂ ਉਮੀਦ ਨਾ ਰੱਖੀ। ਨਾਲੇ ਤੈਨੂੰ ਯਾਦ ਹੋਣਾ ਸ਼ਾਮੋ ਬਾਣੀਏ ਦੀ ਹੱਟੀ ਵਾਲਾ ਕਾਂਡ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸ਼ਿੰਦੋ ਡਰ ਗਈ। ਉਹਨੂੰ ਪਤਾ ਲੱਗ ਗਿਆ ਸੀ ਕਿ ਉਸ ਦਿਨ ਇਹਨੇ ਹੀ ਗੋਲੀ ਚਲਾਈ ਸੀ। ਚਰਨੇ ਨੇ ਟਰੰਕ ਖੋਲ੍ਹਿਆ, ਆਪਣੇ ਹਿੱਸੇ ਦੀ ਪੈਲੀ ਵਾਲੇ ਕਾਗਜ਼ ਵਾਲਾ ਝੋਲਾ ਚੁੱਕਿਆ ਤੇ ਬਾਹਰ ਚਲਿਆ ਗਿਆ। ਸ਼ਿੰਦੋ ਨੇ ਹੁਣ ਕੋਈ ਸਵਾਲ ਨਾ ਕੀਤਾ ਤੇ ਚਰਨੇ ਵੱਲ ਵੇਖ ਮਨ ਵਿੱਚ ਹੀ ਪੁੱਛਦੀ ਰਹੀ। ਚਰਨੇ ਨੇ ਆਪਣੇ ਹਿੱਸੇ ਦੀ ਬਣਦੀ ਪੈਲੀ ਦੇ 5 ਕਿੱਲੇ ਵੇਚ ਦਿੱਤੇ। ਪੈਸਿਆਂ ਦਾ ਭਰਿਆ ਝੋਲਾ ਲੈ ਉਹ ਖਾਸ ਬੰਦੇ ਕੋਲ ਗਿਆ। ਰਾਤੇ ਰਾਤ ਸੰਤੋਖ ਨੂੰ ਉਹਨੇ ਜੇਲ੍ਹ ਵਿੱਚੋਂ ਛੁਡਵਾ ਦਿੱਤਾ। ਸੰਤੋਖ ਨੂੰ ਵੇਖ ਉਹਦਾ ਮਨ ਝੁਰਦਾ ਕਿ ਨਸੀਬ ਸੰਤੋਖ ਨੂੰ ਵੇਖ ਕਿਤੇ ਬੇਹੋਸ਼ ਹੀ ਨਾ ਹੋ ਜਾਵੇ। ਸੰਤੋਖ ਨੂੰ ਗੱਡੀ ਵਿੱਚ ਬਿਠਾ ਕੇ ਚਰਨੇ ਨੇ ਡਰਾਈਵਰ ਨੂੰ ਕਿਹਾ ਕਿ ਮੈਨੂੰ ਪਿੰਡ ਤੋਂ ਬਾਹਰ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।